ਮੇਰੀ ਝੋਲੀ ਤੇ ਲਫ਼ਜ਼ ਵਾਪਸ ਪਾ ਦਿਓ ਜੀ। ਆਓ, ਸਮਾਲਸਰ ਵਾਲਿਆਂ ਦਾ ਖਾਨਦਾਨੀ ਢਾਡੀ ਜਥਾ ਆਪ ਦੇ ਨਾਲ ਫਤਿਹ ਦੀ ਸਾਂਝ ਪਾਉਣ ਲੱਗਾ ਹੈ। ਕੋਈ ਵੀ ਐਸੀ ਰਸਨਾ ਨਾ ਹੋਵੇ ਕਿ ਜਿਹੜੀ ਫਤਿਹ ਨਾ ਬੁਲਾ ਸਕਦੀ ਹੋਵੇ। ਸਾਰੇ ਅਦਬ ਤੇ ਸਤਿਕਾਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਹਾਜ਼ਰ ਤੇ ਨਾਜ਼ਰ ਮੰਨੋ। ਆਖੋ ਗੱਜ ਕੇ ਜੀ, ਵਾਹਿਗੁਰੂ ਜੀ ਕਾ ਖਾਲਸਾ। ਬਈ boothgarh ਵਾਲਿਓ, ਗੱਲ ਬਣੀ ਨਹੀਂ, ਮਾਇਆ ਤੁਸੀਂ ਜਮਾ ਨਾ ਦਿਓ, ਕੋਈ ਗੱਲ ਨਹੀਂ, ਪਰ ਫਤਿਹ ਦਾ ਜਵਾਬ ਫਤਿਹ ਵਿੱਚ ਦੇ ਦਿਓ। ਕਹਿ ਦਿਓ ਜ਼ੋਰ ਲਾ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਕਿਰਪਾ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਹੁਣ ਤੁਹਾਡੇ ਤੋਂ ਕਲਗੀਆਂ ਵਾਲਾ ਕੁਛ ਲੁਕੋ ਕੇ ਨਹੀਂ ਰੱਖੇਗਾ, ਰੱਖਿਆ ਤਾਂ ਉਹਨੇ ਪਹਿਲਾਂ ਵੀ ਕੁਛ ਨਹੀਂ। ਜੇ ਕੋਈ ਕਸਰ ਰਹਿੰਦੀ ਹੈ ਤਾਂ ਉਹ ਮੇਰੇ ਪਾਤਸ਼ਾਹ ਜੀ ਸਾਰੀਆਂ ਕਸਰਾਂ ਕੱਢ ਦੇਣਗੇ। ਹਰ ਇੱਕ ਦਾਤਾ ਗੁਰੂ ਪਾਤਸ਼ਾਹ ਸਾਡੀ ਝੋਲੀ ਵਿੱਚ ਪਾਉਣ, ਗਰੀਬ ਨਵਾਜੀ ਕਰਨ। ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ। ਸਤਿਗੁਰੂ ਗੁਰੂ ਗ੍ਰੰਥ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਅਗਵਾਈ ਦੇ ਹੇਠ ਵਿੱਚ ਮੇਰੇ ਪਾਤਸ਼ਾਹ ਜੀ ਦਾ ਖਾਲਸਾ ਪ੍ਰਗਟ ਖਾਲਸਾ ਬਿਰਾਜਮਾਨ ਹੈ ਗੁਰੂ ਦੀ ਗੋਦ ਦੇ ਵਿੱਚ। ਮੈਂ ਸੀਸ ਝੁਕਾਉਂਦਾ ਹਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ, ਖਾਲਸੇ ਪੰਥ ਨੂੰ ਵੀ ਸੀਸ ਝੁਕਾਉਂਦਾ ਹਾਂ। ਮੈਂ ਇਤਿਹਾਸ।